ਕੁਰਤਾਸ਼ ਉਰ ਦੇ ਪਿੰਡ ਭਾਈਆ ਵਿੱਚ ਕਿਸਾਨਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਘਾਰ ਹੋਇਆ ਜ਼ਬਰਦਸਤ ਟਕਰਾਅ ਪ੍ਰਸ਼ਾਸਨੇ ਭਾਰੀ ਪੁਲਿਸ ਫਲ ਦੇ ਨਾਲ 37 ਕਨਾਲਾਂ ਜ਼ਮੀਨ ਦੇ ਉੱਪਰ ਲਿਆ ਜਬਤਾ ਜੰਮੂ ਪਟਰਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਕਿਸਾਨਾਂ ਅਤੇ ਪ੍ਰਸ਼ਾਸਨ ਦੇ ਵਿੱਚ ਮਾਫ ਚੇਨ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ ਸਾਰੇ ਪਰਾਵਾਂ ਦੀ ਸਾਂਝੀ ਜ਼ਮੀਨ ਕਰਕੇ ਕੁਝ ਨੂੰ ਕੱਟਵਾਵਸਾ ਮਿਲਣ ਕਾਰਨ ਜ਼ਿਲ੍ਹਾ ਪ੍ਰਸ਼ਾਸਨ ਅਤੇ ਕਿਸਾਨਾਂ ਵਿੱਚ ਚੱਲ ਰਿਹਾ ਸੀ ਜ਼ਬਰਦਸਤ ਵਿਵਾਦ ਇਸ ਵੰਦੀ ਮੌਕੇ ਤੇ ਪਹੁੰਚੇ ਐਡੀਸੀ ਹਰਜੰਦਰ ਸਿੰਘ ਨੇ ਕਿਹਾ ਕਿ ਸਾਰੇ ਭਰਾਵਾਂ ਨੂੰ 37 ਕਨਾਲਾਂ ਦਾ ਮੁਆਵਜ਼ਾ ਮਿਲ ਚੁੱਕਾ ਹੈ ਉਹਨਾਂ ਕਹਾਂ ਕਿ ਚੇਕ ਕਰ ਕਿਸੇ ਨੂੰ ਕੋਈ ਕਮੀ ਲੱਗਦੀ ਹੈ ਤਾਂ ਉਹ ਉਸਦੇ ਦਫ਼ਤਰ ਆਵੇ ਅਤੇ ਮਿਲ ਬੈਠ ਕੇ ਸਾਰਾ ਮਾਮਲਾ ਹੱਲ ਕਰ ਲਿਆ ਜਾਵੇਗਾ ਉਹਨਾਂ ਕਹਾਂ ਕਿ ਫਿਲਹਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 37 ਕਨਾਲਾਂ ਜ਼ਮੀਨ ਉੱਪਰ ਕਬਜ਼ਾ ਕਰ ਲਿਆ ਹੈ ਇਹਦਾ ਬੋਲਣਾ ਫੋਨ ਕਿਹੜੇ ਘਰ ਤੋਂ ਫੋੜਿਆ ਹੁੰਦਾ ਹੈ ਦੇ ਤਾਂ ਫੋਨ ਦੇ ਫੋਨ ਫੋਨ ਦਾ ਨੰਬਰ ਕਿਹੜਾ ਹੈ ਇਹਦਾ ਪੇਮੈਂਟ ਦਿੱਤੇ ਆਨੇ ਧੱਕੇਸ਼ਾਹੀ ਚੱਲਣ ਦੀ ਆ ਮਿੱਥੋਂ ਦਾ ਇਨਸਾਫ ਹੈ ਕਿ ਪਿੰਨਾ ਪੇਮੈਂਟ ਕਰੀਏ ਇਹ ਆਇਆ सही चलण जी साम्हूं चलण जी मार्केट सही चलण जी बिना तो मार मार के पिंडों बहर कटिया जा रहे हैं जी मेरी बात है माता मेरा छोटो जी हाथ छटो महाराज अब देखो जी श्रेम धक्की साई चलन की ਗੱਜਨ ਸਿੰਘ ਜੀ ਇਹੋ ਬਾਈਆਂ ਜੀ ਮੰਗ ਕਹਿੰਦੇ ਆ ਵੀ ਪਹਿਲੀ ਵਾਰੀ ਪੈਸੇ ਨਹੀਂ ਪੇਮੈਂਟ ਹੋਈ ਆ ਆਪਣੇ 5 ਸਾਲ ਹੋ ਗਿਆ 7 ਸਾਲ ਹੋ ਗਿਆ 5 ਸਾਲਾਂ ਤੋਂ ਫਸਲ ਨਹੀਂ ਭਜੋਣ ਦੀ ਨਾਲ ਸਾਰੇ ਭੈਣ ਭਰਾ ਕੁਲਦੇ ਤੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ ਕਹਿੰਦੇ ਮਾਰਦਾ ਵੀ ਸਰਕਾਰ ਕਹਿੰਦੇ ਕੁੱਟਣਾ ਵੀ ਰੋਣ ਵੀ ਨਹੀਂ ਦੇਣਾ ਇਹਨਾਂ ਕੀ ਮੰਗ ਕਹਿੰਨੇ ਬੱਚਾ ਠਾ ਲੈਣਾ ਬੋਇਆ ਕੂਡੇ ਵਿਆਉਣੇ ਕਿਸੇ ਨੇ ਮੁੰਡਾ ਵਿਆਉਣਾ ਕਿਸੇ ਨੇ ਕੋਈ ਕੰਮ ਕਰਨਾ ਕੋਈ 20 ਕੰਮ ਰੁਕੇ ਆ ਹਾਂਜੀ ਮੰਗਿਆ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨ ਕਿੰਨੇ ਕਿਲੇ ਪਹਿਲੀ ਪੇਮੈਂਟ ਨਹੀਂ ਪਹਿਲੀ ਪੇਮੈਂਟ ਨਹੀਂ ਮਿਲੀ ਪੰਜਾਂ ਸਾਲਾਂ ਚ ਪਹਿਲੀ ਪੇਮੈਂਟ ਵੀ ਫੈਕ ਸਾਡੇ 4.5 ਟੇਰੀ ਤਾਂ ਬਹੁਤ ਤਗੜੀ ਨਾ 12 ਕਿਲੇ ਆਪਾਂ ਕਿਉਂ ਸਾਂਝਾ ਖਾਤੇ ਆਪਣੇ ਭਾਈ ਇਹ ਮਰਨ ਨੂੰ ਤਿਆਰ ਮਾਵ ਆਪਣੇ ਗਾੜੀ ਕਾ ਪਾਵਾਂਗੇ ਕਿਉਂ ਸਾਨੂੰ ਕੋਈ ਫਾਇਦਾ ਨਹੀਂ ਕੋਈ ਲਾਭ ਫਾਇਦਾ ਹੀ ਕੋਈ ਨਹੀਂ ਹੋਣ ਰਿਹਾ ਤੇ ਪੈੜੀ ਆ ਥੋੜੀ ਤੱਕੇ ਨਾ ਸਾਂਭ ਲੈ ਤੇ ਪੈਸੇ ਕੋਈ ਦੇ ਨਾ ਇਹ ਕਿੱਥੇ ਲਿਖਿਆ ਜੀ ਕੋਈ ਇਨਸਾਨੀਅਤ ਥੋੜੀ ਆਏ ਉੱਚਤਗਾਰੀਆਂ ਨੇ ਗੱਲ ਵਾ ਕੀਤੀ ਉੱਚਤਗਾਰੀਆਂ ਨੇ ਕਈ ਵਾਰਾਂ ਕਹਿਆ گاਉਂ ਗਲਾਲ ਆਪਣੇ ਕੋਈ ਨਹੀਂ ਹੋ ਜੂਗਾ ਰੁਕੇ ਆ ਪੈਸੇ ਫਲਾਂਟੀਰ ਜੇਬ ਉਹ ਪਗੇ ਢਾੜੀ ਭੰਨ ਕੇ ਆ ਜੀ ਦਾ ਖਰਚਾ ਕਰਕੇ ਆਪਣੇ ਬੋਲਦੇ ਪਟ્રોલ ਪੰਪਾ ਕੇ ਤੇਲ ਜੇ ਆਪਣੇ ਤੇ ਸਭ 200 ਰੋਜ਼ ਦਾ ਕਰਜ਼ਾ ਹੋ ਜਾਂਦਾ ਮੌਕੇ ਦੀ ਕੋਈ ਅਧਿਕਾਰੀ ਆ ਜੀ ਮੈਨੂੰ ਕੋਈ ਨਹੀਂ ਆਉਂਦਾ ਮੌਕੇ ਦੇ ਸਭ ਟਾਈਮ ਪਾਸ ਕਰਨਦੇ ਆ ਆਪਣੇ ਬੋਲਦੇ ਮੈਦ ਦਵਾਈ ਦੇ ਨਾਂ ਮ ਬੋਲਦੇ ਸਭ ਟਾਈਮ ਪਾਸ ਕਰਨ ਗੋਂਗਲਾਂ ਗੋਂਗਲਾਂ ਤੋਂ ਮਿੱਟੀ ਝੜੀ ਜਾਂਦੇ ਆ ਇਹ ਤੇ ਕਰਦੇ ਆਂ ਉਂਗਲਾਂ ਤੋਂ ਮਿੱਟੀ ਚਾਂਦੇ ਆ ਜਦੋਂ ਹੁੰਦੇ ਅਫਸਰ ਹੁੰਦੇ ਹੈਗੇ ਪਿਆਰ ਨਾਲ ਗੱਲ ਚ ਲੈ ਕੇ ਤੇ ਗਰਸਾ ਪਾ ਲਿੰਦੇ ਤੇ ਮੁੜ ਕੇ ਮਾਰ ਕੇ ਸੁਰ ਜਾਂਦੇ ਪੰਜ ਸਾਲ ਤੋਂ ਜਿਹੜੇ ਬੰਦੇ ਨੂੰ ਪੈੜੀ ਆਪਣੇ ਉਤਰਾ ਪਈ ਹੀ ਆ ਪੈਸਾ ਨਹੀਂ ਦੇਣ ਦੇ ਉਹਦੀ ਫਸਲ ਨਹੀਂ ਹੋਣ ਡਿਓ ਫਾ ਨਾ ਲਊਗਾ ਮਰੂਗਾ ਨਾ ਤਾਂ ਹੋਰ ਕੀ ਕਰੂਗਾ ਇਹ ਕਾਗਦੀਆਂ ਨੀਤੀਆਂ ਹਾਂ ਜਿਉਂ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ ਇਹ ਕਿਹੜੀ ਨੀਤੀ ਆ ਵੀ ਇੱਕ ਇੱਕ ਹੈ ਨਾ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਦੇ ਕੋਲ ਦੂਸਰਾ ਲੈ ਜਾਏ ਇਹ ਕਿਹੜੀ ਨੀਤੀ ਆ ਸਰਕਾਰ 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 ਦੇ ਨੇ ਇਹ ਤੇ ਸਰਕਾਾਰ ਬਿਠਾ ਕੇ ਬਿਠਾ ਕੇ ਕਰੇ ਮੌਕੇ ਤੇ ਅਫਸਰ ਆਉਣ ਉਹ ਵੇਖਣ ਵੀ ਠੀਕ ਆ ਜੱਟ ਨੂੰ ਮਾਰ ਪੈਣ ਦੇ ਉਹ 5 ਸਾਲ ਤੋਂ ਜਿਹੜੀਆਂ ਜ਼ਮੀਨਾਂ ਖੁੱਲੀ ਉਤਰਾ ਪਈਆਂ ਨਾ ਉਹਨਾਂ ਨੂੰ ਫਾਇਦਾ ਹੋਣ ਡਿਆ ਨਾ ਸਾਨੂੰ ਫਾਇਦਾ ਹੋਣ ਡਿਆ ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ ਧੱਕੇ ਨਾਲ ਕਬਜ਼ੇ ਕਰਨ ਦੇ ਮੇਰੀ ਕਣਕ ਤਿੰਨ ਕਿੱਲੇ ਵਾਗੇ ਹੈਗੇ ਮੈਂ ਪਲਮਾਨ ਸੀ ਨਾ ਬਾਤੀ ਵੀ ਜਲ ਵਾਲ ਹੋ ਜਰ ਮਲਾਜਮ ਬੰਦੇ ਮੈਂ ਵੀ ਮਲਾਜਮ ਰਿਆਂ ਪੁਲਿਸ ਚੋਂ ਐਸੇ ਰਿਟਾਇਰ ਹੋਇਆ ਜੇ ਜੱਟ ਵੱਟ ਤੇ ਚੜਿਆ ਨਹੀਂ ਮਾਨ ਹੁੰਦਾ ਮੈਂ ਕਿਹਾ ਜਾਓ ਯਾਰ ਵਾਲੋ ਕੀ ਤੁਹਾਨੂੰ ਹੁਣ ਮੈਂ ਕਹਾਂ ਮੈਂ ਖਾਦ ਦੇ ਪੈਸੇ ਦੋਗੇ ਕਣਕ ਦੇ ਬੀਜ ਦੇ ਤਿੰਨ ਕਿੱਲੇ ਨਹੀਂ ਜੀ ਮੈਂ ਨਹੀਂ ਜੀ ਕਿਉਂ ਕੀ ਹੈ ਨਾ ਪਰ ਵੀ ਜੀ ਕੀ ਨਾ ਮੜੇ ਦਾ ਹਾਂ ਪਰ ਨਹੀਂ ਪਰ ਨਹੀਂ ਪਰ ਨਹੀਂ ਵੀ ਹਾਂ ਮੈਂ ਹੁਣ ਗੱਲ ਨਹੀਂ ਆਉਂਦੀ ਮੈਂ ਸੁਣਾ ਤੂੰ ਕਹਿੰਦਾ ਆਓ ਜੀ ਆਪਣੇ ਗੁਰਦਾਸਪੁਰ ਤੁਹਾਨੂੰ ਪੈਸੇ ਦਵਾਉਣੇ ਆ ਜੀ ਆਓ ਜੀ ਸ਼ਹਿਰ ਤੁਹਾਨੂੰ ਪੈਸੇ ਦਵਾਉਣੇ ਮੈਂ ਦੋਂਦੇ ਨਹੀਂ ਝੂਠੇ ਆਪਣੇ ਬੋਲਦੇ ਨੇ ਝੂਠੇ ਬਿਲਕੁਲ ਆਪ ਸਾਰੇ ਦੱਸਣ ਕੇ ਗੁਆਇ ਪਰ ਗਏ ਵਾਕਿਆ ਤੇਨ ਕਿੱਲੇ ਯਾਰ ਕੋਈ ਕਣਕ ਵਹਾਉਂਦਾ ਵਾ ਨਹੀਂ ਤਾਂ ਮੈਂ ਕੇਸ ਪਾਇਆ ਹੁੰਦਾ ਅੱਜ ਮੈਨੂੰ ਆਪਣੇ 25-25 ਕਿੰਟ ਕਣਕ ਨਿਕਲੇ ਤਿੰਨ ਕਿੱਲਾਂ ਚ ਕਿੰਨੇ ਨਿਕਲਦੇ ਸੀ ਲੱਖ ਰੁਪਏ ਦੀ ਸਵਾ ਲੱਖ ਦੀ ਕਣਕ ਨਹੀਂ ਨਿਕਲਦੀ ਮਮੋਲੀ ਵੀ ਮੈਂ ਜੀ ਨਰਿੰਦਰ ਸਿੰਘ ਸੰਧੂ ਮੇਰਾ ਪਿੰਡ ਬਾਈਆਂ ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਆ ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂ ਗੋਂਦੇ ਆ ਰਹੇ 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ ਚ ਆਉਂਦੀ ਸੀ ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ ਇਹਦੇ ਵਿੱਚੋਂ ਮੈਨੂੰ ਦਸਕ ਨਾਲਾਂ ਦੇ ਪੈਸੇ ਮਿਲਨੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਜਿਹੜੇ ਭਾਈਵਾਲ ਨੇ ਮੈਂ ਪ੍ਰਸ਼ਾਸਨ ਕੋਈ ਕਈ ਵਾਰ ਜਾ ਚੁੱਕਾ ਹਾਂ ਕਈ ਪ੍ਰਸ਼ਾਸਨ ਹੁੰਦਿਆ ਕਈ ਤੇ ਸੀ ਤਹਿਸੀਲਦਾਰ ਵੀ ਬਦਲ ਗਏ ਐਸਡੀਐਮ ਵੀ ਬਦਲ ਗਏ ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁਕਾਂ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਤੇ ਇਲਤਜਾ ਹੈ ਕਿ ਯਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਯਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋ ਜ਼ਮੀਨ ਐ ਇਦਾਂ ਦੀ ਮੈਨੂੰ ਪਿੰਡ ਦੇ ਲਾਗੋ ਜ਼ਮੀਨ ਲੈ ਕੇ ਦਿੱਤੀ ਜਾਵੇ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ ਹੁਣ ਅੱਜ ਦੀ ਤਰੀਕ ਤੇ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ ਐ ਫੋਰਸ ਲੈ ਕੇ ਆਇਆ ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਅਫਸਰ ਹੋਏਗਾ ਉਹ ਜ਼ਿੰਮੇਵਾਰ ਹੋਏਗਾ ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕੀ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਆ ਸਾਡਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ ਇਹ ਅਸੀਂ ਜਿਹੜਾ ਕਬਜ਼ਾ ਹੈ ਐਨਐਚਆਈ ਨੂੰ ਹੈਂਡਓਵਰ ਕਰਨਾ ਉਸ ਅਧੀਨ ਹੀ ਅੱਜ ਤੁਸੀਂ ਵੇਖਿਆ ਹੋਏਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ ਜੇ ਕਿਸੇ ਦਾ ਕੋਈ ਸਾਂਝੇ ਖਾਤੇ ਦਾ ਰੋਲਾ ਹੈ ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਨੈਚੇਨ ਉਹਨੇ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ ਨਾ ਡਿਊਟੀ ਮੈਜਿਸਟਰ ਉਹ ਇਸ ਕਰਕੇ ਲਗਾਇਆ ਹੈ ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀਆਂ ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਰਸਟ ਹੈਂਡ ਉਹ ਦੇ ਪਾਈਏ ਬਾਕੀ ਜ਼ਰੂਰੀ ਗੱਲ ਇਹ ਹੈ ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ-ਬਾਰ ਸਾਨੂੰ ਹਾਈ ਕੋਰਟ ਡਾਇਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ ਇਸ ਕਰਕੇ ਅਸੀਂ ਅੱਜ ਜਿਹੜੀ ਆ ਪਿੰਡ ਵੇਖੇ ਤਕਰੀਬਨ ਜਿਹੜਾ ਟੋਟਲ 16 ਸਾਰਾ ਪਿੰਡ ਤੋਂ ਦੇਇਆ ਹੈ ਹਨਾ 7 10 12 ਪਿੰਡ ਜਿਹੜੇ ਆ ਬਟਾਲੇ ਦੇ ਆ ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ ਕਰ ਸਰ ਨਰੇਂਦਰ ਸਿੰਘ ਦੀ ਮੰਗ ਇਹ ਆ ਕਿ ਜਾਂ ਤੇ ਮੈਨੂੰ ਜ਼ਮੀਨ ਅਕਵਾਇਰ ਕੀਤੀ ਜਿਹੜੀ ਹੈਗੀ ਆ ਉਹਦੀ ਜਾਂ ਤੇ ਮਵਜਜ਼ ਦਿੱਤਾ ਜਾਵੇ ਜਾਂ ਫਿਰ ਮੈਨੂੰ ਜਿਹੜੀ ਬਣਦੀ ਹੈ ਦੀ ਜ਼ਮੀਨ ਆ ਉਹ ਦਿੱਤੀ ਜਾਵੇ ਦੇਖੋ ਜੀ ਅਰੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ ਬਿਕੋਤ ਸਾਂਝਾ ਖਾਤਾ ਹੁਣ ਸਾਂਝੇ ਖਾਤੇ ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈਵਾਲ ਨੇ ਸਾਰਿਆਂ ਦਾ ਹਿੱਸਾ ਬੰਦਾ ਉਹਦੇ ਵਿੱਚੋਂ ਜਿਸਨਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂ ਕਿਉਂਕਿ ਅੰਨਾਂ ਦੀ ਬਾਦ ਵਿੱਚ ਜੜੀ ਹੈ ਉਹ ਵਟਾਂਦਰਾ ਹੁੰਦਾ ਹੈ ਵਟਾਂਦਰਾ ਹੋ ਕੇ ਜਿਹੜੀ ਐਨਏਸੀ ਚ ਜ਼ਮੀਨ ਆਏਗੀ ਉਹਨੂੰ ਦਿੱਤਾ ਜਾਏਗਾ ਤੇ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ ਕਿਸੇ ਦਾ ਵੀ ਕੋਈ ਆਪਣੀ ਦਿੱਕਤ ਹੈ ਉਹ ਆਫਿਸ ਆ ਕੇ ਸਾਨੂੰ ਕਹਿਣ ਅਸੀਂ ਸਪੀਡ ਅਪ ਕਰਾ ਉਡੀ ਬੇਚੀ ਦੋਰਾ ਹਲਕਾ ਰਾਕੇ ਦਵਾ ਏਰੀਆ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਮ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਮ ਲੱਗਦੇ ਜਿਨ੍ਹਾਂ ਦੇ ਘਰ ਆ ਰਿਹਾ ਜਿਨ੍ਹਾਂ ਦੀਆਂ ਕੋਈ ਸਮਲੇ ਕੰਦਾ ਕੀ ਘਰ ਦੀ ਕੇ ਦਾ ਉਰ ਵੀ ਮੁਆਵਜ਼ਾ ਦਿੱਤੇ ਜਾ ਰਹੇ ਹੈ ਮਲਾਸੇ ਮੇਰੀ ਲੋਕਾਂ ਨੇ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜਾ ਜਿਹਾ ਗੇਟ ਆ ਗਿਆ ਜਾਂ ਕੰਦ ਆ ਗਈ ਹੈ ਸਾਡੇ ਵੱਲ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਉਹਨੂੰ ਉਹਦਾ ਵੀ ਮੁਆਵਜ਼ਾ ਦਵਾ ਦਈਏ ਇੱਕ ਤਾਂ ਜਿਹੜਾ ਬਾਰੇ ਅੜਿਆ ਪਿਆ ਬਣੈਸ਼ ਹੈ ਹਾਂਜੀ ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਦੇਖੋ ਜੀ ਹੁਣ ਇੱਥੇ ਦਾ ਜਿਹੜਾ ਹੈ ਕਿ ਸਾਡਾ ਤਕਰੀਬਨ ਜੋ ਲੈਫਟਓਵਰ ਕਹਿ ਰਹੇ ਆ ਅਪਰੋਕਸੀਮੇਟਲੀ 10 12 ਕਿਲੋਮੀਟਰ ਦਾ ਇੱਥੇ ਦਾ ਤੇ ਬਟਾਲਾ ਦਾ ਵੀ ਸੇਮ 10 12 ਕਿਲੋਮੀਟਰ ਦਾ ਤੇ ਉਹੀ ਜਿਹੜਾ ਲੈਫਟਓਵਰ ਹੋਰ ਕਈ ਸਟੈਚਿਸ ਨੇ ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ